ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਤੁਹਾਨੂੰ ਇੱਕ ਐਦਾਂ ਦਾ ਅੰਬ ਦਾ ਅਚਾਰ ਬਣਾਉਣਾ ਦਿਖਾਵਾਂਗੇ। ਦੇਖੋ, ਅੰਬ ਦਾ ਅਚਾਰ ਤੁਸੀਂ ਬਹੁਤ ਤਰੀਕੇ ਦਾ ਦੇਖਿਆ ਹੋਣਾ, ਪਰ ਅੱਜ ਜਿਸ ਤਰੀਕੇ ਨਾਲ ਹਨਾ ਮੇਰੇ ਮੰਮੀ ਜੀ ਜਾਂ ਅਸੀਂ ਬਣਾਉਣੇ ਆ, ਤੁਹਾਨੂੰ ਉਸ ਤਰੀਕੇ ਨਾਲ ਦਿਖਾ ਰਹੇ ਹਾਂਗੇ। ਅਸੀਂ ਨੇ ਇਹ 10 ਕਿਲੋ ਅੰਬ ਲੈਤੇ ਨੇ। ਇਹਨਾਂ ਨੂੰ ਪਹਿਲਾਂ ਕਟਿੰਗ ਕਰਵਾ ਕੇ ਚੰਗੇ ਤਰੀਕੇ ਨਾਲ ਧੋ ਕੇ ਹਨਾ ਫਾੜੀਆਂ ਨੂੰ ਸੁਕਾ ਲਿਆ। ਹੁਣ ਇੱਕ ਪੀਪੀ ਦੇ ਵਿੱਚ ਹਨਾ ਪਾ ਕੇ, ਕਿਸੇ ਵੀ ਬਰਤਮਾਨ ਦੇ ਵਿੱਚ ਪਾ ਕੇ, ਤੇ ਅੱਗੇ ਕੀ ਪਾਵਾਂਗੇ ਇਹਦੇ ਵਿੱਚ ਤੁਹਾਨੂੰ ਦੱਸਾਂਗੇ। ਇਸ ਅਚਾਰ ਨੂੰ ਤੁਸੀਂ ਨਾ 5 ਸਾਲ ਤੱਕ ਵੀ ਰੱਖ ਸਕਦੇ ਹੋ, ਨਾ ਇਹ ਕਾਲਾ ਹੋਊਗਾ ਤੇ ਨਾ ਹੀ ਇਹਨੂੰ ਖਰਾਬ ਹੋਊਗਾ। ਬਿਲਕੁਲ ਉੱਲੀ ਵਗੈਰਾ ਇਹਨੂੰ ਕੁਛ ਨਹੀਂ ਲੱਗਦੀ ਹੈਗੀ। ਹੁਣ ਆਪਾਂ ਇਹਦੇ ਵਿੱਚ ਹੈ ਨਾ ਪੀਪੀ ਦੇ ਵਿੱਚ ਇਹਨੂੰ ਪਾ ਦਾਂਗੇ। ਫਿਰ ਇਹਦੇ ਵਿੱਚ ਆਪਾਂ 10 ਕਿਲੋ ਦੇ ਵਿੱਚ ਹੈ ਨਾ 1 ਕਿਲੋ ਨਮਕ ਦੀ ਥੈਲੀ ਪਾ ਕੇ ਇਹਨੂੰ ਇੱਕ ਹਫ਼ਤੇ ਲਈ ਇਦਾਂ ਹੀ ਛੱਡ ਦਾਂਗੇ। ਇੱਕ ਹਫ਼ਤਾ ਇਹਨੂੰ ਡੇਲੀ ਹਿਲਾਉਣਾ ਹੈਗਾ ਹਨਾ। ਹਿਲਾਉਂਦੇ ਰਹਿਣ ਨਾਲ ਜਿੰਨਾ ਵੀ ਨਮਕ ਹੈ, ਮਤਲਬ ਕਿ ਲੂਣ ਕਹਿ ਦਿੰਦੇ ਆਪਾਂ, ਨਮਕ ਕਹਿ ਦਿੰਦੇ ਆ ਨਾ, ਇਹ ਸਾਰੀਆਂ ਫਾੜੀਆਂ ਦੇ ਲੱਗ ਜਾਏਗਾ ਤੇ ਜਿਹੜਾ ਐਕਸਟਰਾ ਇਹਦਾ ਖੱਟਾ ਪਾਣੀ ਹੈ ਨਾ, ਉਹ ਸਾਰਾ ਨਿਕਲ ਜਾਏਗਾ। ਅੱਗੇ ਕੀ ਕੀ ਪ੍ਰੋਸੀਜਰ ਹੈ ਤੁਹਾਨੂੰ ਦਿਖਾਵਾਂਗੇ, ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਣਾ। ਇੱਕ ਬਿਲਕੁਲ ਯੂਨੀਕ ਤਰੀਕੇ ਨਾਲ ਹਨਾ, ਇੱਕ ਅਲੱਗ ਤਰੀਕੇ ਨਾਲ ਅਚਾਰ ਪਾਉਣੇ ਆ ਅਸੀਂ, ਕਿਉਂਕਿ ਪਹਿਲਾਂ ਅਸੀਂ ਵੀ ਜਦੋਂ ਅਚਾਰ ਪਾਉਂਦੇ ਹੁੰਦੇ ਸੀ, ਜਾਂ ਤਾਂ ਹਨਾ ਉੱਲੀ ਜਿਹੀ ਮਾੜੀ ਮੋਟੀ ਲੱਗ ਜਾਂਦੀ ਸੀ ਜਾਂ ਫਿਰ ਸਾਲ ਬਾਅਦ ਹਨਾ ਉਹ ਕਾਲਾ ਜਿਹਾ ਹੋਣ ਲੱਗ ਜਾਂਦਾ ਸੀ। ਪਰ ਇਸ ਤਰੀਕੇ ਨਾਲ ਪਾਇਆ ਹੋਇਆ ਅਚਾਰ ਹਨਾ ਬਿਲਕੁਲ ਕਾਲਾ ਨਹੀਂ ਹੁੰਦਾ ਹੈਗਾ। ਤੁਹਾਨੂੰ ਅਸੀਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਸਾਰੀ ਵੀਡੀਓ ਦਿਖਾਵਾਂਗੇ। ਤੇ ਮੰਮੀ ਨੇ ਪੂਰੀ ਹਨਾ ਥੈਲੀ ਸੀ ਜਿਹੜੀ ਨਮਕ ਦੀ ਟਾਟਾ ਵਾਲੀ, ਇਹ ਪਾਤੀ, ਕਿਉਂਕਿ ਪਾਣੀ ਹਨਾ ਬਾਅਦ ਦੇ ਵਿੱਚ ਵੇਸਟ ਹੀ ਹੋਊਗਾ, ਨਿਕਲ ਜੂਗਾ ਪਾਣੀ। ਤੁਹਾਨੂੰ ਦਿਖਾਵਾਂਗੇ ਵੀ ਕਿੱਦਾਂ। ਤੇ ਹੁਣ ਆਪਾਂ ਇਹਨੂੰ ਰੱਖ ਦਾਂਗੇ, ਅੱਜ ਟਿਊਜ਼ਡੇ ਹੈ ਨਾ, ਅਗਲੇ ਟਿਊਜ਼ਡੇ ਤੱਕ ਆਪਾਂ ਇਹਨੂੰ ਰੱਖ ਦਾਂਗੇ। ਹਾਂਜੀ, ਅੱਜ ਇੱਕ ਹਫ਼ਤਾ ਹੋ ਚੁੱਕਿਆ ਤੇ ਹਨਾ ਆਪਾਂ ਨੇ ਜਿਹੜੀਆਂ ਫਾੜੀਆਂ ਨੇ ਪੀਪੀ ਦੇ ਵਿੱਚੋਂ ਕੱਢ ਲਈਆਂ। ਦੇਖੋ, ਹਾਫ ਇਹ ਪੱਕ ਚੁੱਕਿਆ, ਮਤਲਬ ਕਿ ਜਿਹੜੇ ਛਿਲਕਾ ਇਹਦਾ ਨਾ ਗਲ ਚੁੱਕਿਆ ਹੈਗਾ ਤੇ ਡੇਲੀ ਆਪਾਂ ਇਹਨੂੰ ਹਿਲਾਉਂਦੇ ਰਹਾਂਗੇ। ਇਹਦੇ ਹੁਣ ਜਿਹੜਾ ਪਾਣੀ ਸੀ ਐਕਸਟਰਾ, ਦੇਖੋ ਜਿਹੜਾ ਨਮਕ ਵਾਲਾ ਹਨਾ, ਉਹ ਨੀਚੇ ਨਿਕਲ ਗਿਆ। ਜਿਹੜਾ ਖੱਟਾ ਪਾਣੀ ਜਿਹੜਾ ਕਿ ਅਚਾਰ ਨੂੰ ਖਰਾਬ ਕਰਦਾ, ਉੱਲੀ ਲਾਉਂਦਾ ਨਾ, ਉਹ ਹੈਗਾ। ਇਹਦੇ ਵਿੱਚ ਨਾ ਅਸੀਂ ਕੋਈ ਵੀ ਕੈਮੀਕਲ ਯੂਜ਼ ਨਹੀਂ ਕਰਦੇ, ਜਿੱਦਾਂ ਕਿ ਇੱਕ ਵਾਈਟ ਕਲਰ ਦੀ ਹੈ ਨਾ ਪੁੜੀ ਜਿਹੀ ਪਾਉਣੇ ਆ ਆਪਾਂ ਕੈਮੀਕਲ ਦੀ ਵੀ ਖਰਾਬ ਨਾ ਹੋਵੇ, ਉਹ ਅਸੀਂ ਬਿਲਕੁਲ ਨਹੀਂ ਪਾਉਂਦੇ ਹੈਗੇ। ਹੁਣ ਇਹਨੂੰ ਚੰਗੇ ਤਰੀਕੇ ਨਾਲ ਇੱਕ ਦਿਨ ਦੀ ਧੁੱਪ ਲਗਾ ਕੇ ਆਪਾਂ ਸੁਕਾ ਲਾਂਗੇ। ਤੇ ਹੁਣ ਮੈਂ ਥੋੜ੍ਹਾ ਜਿਹਾ ਲੇਟ ਹੋ ਗਈ ਸੀ, ਮੰਮੀ ਨੇ ਮੇਥੋਂ ਪਹਿਲਾਂ ਪਹਿਲਾਂ ਹੀ ਹਨਾ ਇਹਦੇ ਵਿੱਚ ਮਸਾਲੇ ਰਲਾ ਤੇ। ਇਹਦੇ ਵਿੱਚ ਕਲੌਂਜੀ, ਜਮੈਣ, ਜੋ ਵੀ ਸੌਂਫ ਵਗੈਰਾ ਹਨਾ ਤੁਸੀਂ ਪਾਉਣੇ ਹੋ ਅਚਾਰ ਦੇ ਵਿੱਚ, ਆਪਾਂ ਉਹੀ ਪਾਉਣੇ ਆ, ਕੋਈ ਐਕਸਟਰਾ ਚੀਜ਼ ਨਾ ਕੁਛ ਨਹੀਂ ਪਾਉਂਦੇ ਅਸੀਂ। ਤੇ ਹਲਦੀ, ਨਮਕ ਤਾਂ ਆਪਾਂ ਨੇ ਪਾਇਆ ਨਹੀਂ ਕਿਉਂਕਿ ਪਹਿਲਾਂ ਹੀ ਪਾਇਆ ਹੋਇਆ ਸੀਗਾ। ਨਮਕ ਪੂਰਾ ਹੁੰਦਾ ਹੈਗਾ, ਬਾਅਦ 'ਚ ਨਹੀਂ ਪਾਉਂਦੇ ਅਸੀਂ ਨਮਕ। ਤੇ ਦੇਖੋ, ਇਹਦੇ ਵਿੱਚ ਆਪਾਂ ਨੇ ਪਾਏ ਨੇ ਮੇਥੇ, ਕਲੌਂਜੀ ਹੈ, ਸੌਂਫ ਹੈਗੀ ਹਨਾ, ਤੇ ਹਲਦੀ ਹੈ, ਮਿਰਚਾਂ ਨੇ। ਟੇਸਟ ਅਨੁਸਾਰ ਹਨਾ ਜਿੰਨਾ ਜਿੰਨਾ ਕੁ ਤੁਸੀਂ ਪਾਉਣਾ ਚਾਹੁੰਦੇ ਹੋ ਪਾ ਸਕਦੇ ਹੋ। ਮਸਾਲੇ ਤਾਂ ਦੇਖੋ ਆਪਣੇ ਅਕੋਰਡਿੰਗ ਨੇ, ਤੁਸੀਂ ਦਰੜ ਕਰਕੇ ਵੀ ਪਾ ਸਕਦੇ ਹੋ, ਸਾਬਤ ਵੀ ਪਾ ਸਕਦੇ ਹੋ। ਅਸੀਂ ਸਾਬਤ ਹੀ ਪਾਉਣੇ ਆ। ਤੇ ਫਿਰ ਇਹਦੇ ਵਿੱਚ ਮੰਮੀ ਨੇ ਪਾਤਾ ਕਰੀਬਨ ਹਨਾ 1 ਲੀਟਰ ਦੇ ਕਰੀਬ ਹਨਾ ਤੇਲ ਪਾਇਆ ਸਰ੍ਹੋਂ ਦਾ, ਆਪਣੇ ਘਰ ਦਾ ਹੀ ਸਰ੍ਹੋਂ, ਕੱਚਾ ਤੇਲ ਪਾਇਆ, ਕੋਈ ਕਾੜ੍ਹ ਕੇ ਨਹੀਂ ਪਾਇਆ ਹੈਗਾ। ਹੁਣ ਚੰਗੇ ਤਰੀਕੇ ਨਾਲ ਨਾ ਸਾਰੀਆਂ ਫਾੜੀਆਂ ਦੇ ਉੱਪਰ ਆਪਾਂ ਨੇ ਮਸਾਲੇ ਨੂੰ ਲਗਾ ਦੇਣਾ। ਤੇ ਬਸ ਇੱਕ ਗੱਲ ਦਾ ਧਿਆਨ ਰੱਖਣਾ ਹੈ ਕਿ ਤੁਸੀਂ ਨੇ ਹਨਾ ਇਹਨੂੰ ਪਾਣੀ ਨਹੀਂ ਲੱਗਣ ਦੇਣਾ। ਦੇਖੋ, ਜੇ ਪਾਣੀ ਦੀ ਬੂੰਦ ਲੱਗ ਗਈ ਹੈ ਨਾ, ਫਿਰ ਇਹ ਅਚਾਰ ਖਰਾਬ ਹੋਣਾ ਹੀ ਹੋਣਾ। ਤੁਸੀਂ ਕਿਸੇ ਵੀ ਬਰਤਮਾਨ ਦੇ ਵਿੱਚ ਪਾ ਲਿਓ ਹਨਾ ਇਹਨੂੰ, ਚਾਹੇ ਤੁਸੀਂ 5 ਸਾਲ ਤੱਕ ਰੱਖ ਲਿਓ, ਇਹ ਅਚਾਰ ਬਿਲਕੁਲ ਵੀ ਖਰਾਬ ਨਹੀਂ ਹੋਏਗਾ। ਤੇ ਜਿਹੜਾ ਗਿੱਲਾ ਗਿੱਲਾ ਜਿਹਾ ਹਨਾ ਗੋਹਾ ਜਿਹਾ ਬਣ ਜਾਂਦਾ, ਆਪਾਂ ਕਹਿ ਦਿੰਦੇ ਹੁੰਦੇ ਆ ਨਾ, ਉਦਾਂ ਦਾ ਅਚਾਰ ਬਿਲਕੁਲ ਨਹੀਂ ਬਣੇਗਾ ਤੇ ਨਾ ਹੀ ਇਹ ਕਾਲਾ ਹੋਊਗਾ।
ਤੇ ਬਹੁਤ ਹੀ ਟੇਸਟੀ ਬਣਦਾ। ਇਸ ਤਰੀਕੇ ਨਾਲ ਤੁਸੀਂ ਨਾ ਇੱਕ ਵਾਰੀ ਅਚਾਰ ਨੂੰ ਜ਼ਰੂਰ ਪਾ ਕੇ ਦੇਖਿਓ, ਫਿਰ ਮੈਨੂੰ ਕਮੈਂਟ ਬਾਕਸ ਦੇ ਵਿੱਚ ਦੱਸਣਾ ਕਿ ਤੁਹਾਡਾ ਅਚਾਰ ਕਿੱਦਾਂ ਦਾ ਰਿਹਾ। ਵੀਡੀਓ ਚੰਗੀ ਲੱਗਦੀ ਹੁੰਦੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ। ਆਪਣੇ ਚੈਨਲ ਦਾ ਨਾਮ ਹੈ। ਤੇ ਦੇਖੋ, ਹੋਰ ਵੀਡੀਓਜ਼ ਦੇ ਨਾਲ ਨਾਲ ਆਪਾਂ ਹਨਾ ਖਾਣੇ ਦੀ ਰਿਲੇਟਡ ਸਾਰੀਆਂ ਵੀਡੀਓਜ਼ ਪਾਉਂਦੇ ਰਹਿੰਦੇ। ਆਪਾਂ ਨੇ ਭਰਵੀਆਂ ਮਿਰਚ ਦਾ ਹਨਾ, ਲਾਲ ਮਿਰਚ ਦਾ ਅਚਾਰ ਵੀ ਤੁਹਾਨੂੰ ਦਿਖਾਇਆ ਤੇ ਹਰੀ ਮਿਰਚ ਦਾ ਅਚਾਰ ਹਨਾ, ਆਂਵਲੇ ਦਾ ਅਚਾਰ, ਸਾਰੇ ਅਚਾਰ, ਨਿੰਬੂ ਵਗੈਰਾ ਦੇ ਸਾਰੇ ਅਚਾਰ ਹਨਾ ਤੁਹਾਨੂੰ ਆਪਾਂ ਦਿਖਾਏ ਨੇ। ਤੇ ਮੰਮੀ ਕਹਿੰਦੇ ਥੋੜਾ ਜਿਹਾ ਹਨਾ ਤੇਲ ਮੈਨੂੰ ਘੱਟ ਲੱਗ ਰਿਹਾ ਤੇ ਥੋੜਾ ਜਿਹਾ ਤੇਲ ਉਹਨਾਂ ਨੇ ਹੋਰ ਪਾਤਾ ਇਹਦੇ ਵਿੱਚ। ਤੇ ਕਮ ਸੇ ਕਮ ਵੀ 1 ਲੀਟਰ ਹਨਾ ਤੇਲ ਪੈ ਜਾਂਦਾ ਹੈਗਾ 10 ਕਿਲੋ ਦੇ ਵਿੱਚ। ਅਗਰ ਜ਼ਿਆਦਾ ਤੁਸੀਂ ਹਨਾ ਆਇਲੀ ਜਾਂ ਖਾਣਾ ਪਸੰਦ ਕਰਦੇ ਹੋ ਤਾਂ ਤੁਸੀਂ ਜ਼ਿਆਦਾ ਵੀ ਪਾ ਸਕਦੇ ਹੋ, ਅਦਰਵਾਈਜ਼ 1 ਲੀਟਰ ਤੇਲ ਬਹੁਤ ਹੈਗਾ। ਨਮਕ ਹਨਾ ਅਗਰ ਤੁਸੀਂ ਸਾਡੇ ਤਰੀਕੇ ਨਾਲ ਪਾਓਗੇ ਤਾਂ ਬਾਅਦ ਦੇ ਵਿੱਚ ਨਮਕ ਨਾ ਪਾਇਓ, ਕਿਉਂਕਿ ਜਿਹੜਾ ਪਹਿਲਾਂ ਆਪਾਂ 1 ਕਿਲੋ ਹਨਾ ਨਮਕ ਪਾਇਆ ਸੀਗਾ, ਉਹਦੇ ਨਾਲ ਜਿਹੜਾ ਨਮਕ ਹੈਗਾ ਸਾਰਾ ਪ੍ਰੋਪਰ ਬਹੁਤ ਹੀ ਟੇਸਟੀ ਬਣਦਾ, ਨਾ ਘੱਟ ਰਹੇ ਨਾ ਵੱਧ ਰਹੇ, ਨਾ ਆਪਾਂ ਨੂੰ ਹਨਾ ਜ਼ਿਆਦਾ ਨਮਕ ਜਾਂ ਹੁੰਦਾਗਾ, ਉਹ ਨਹੀਂ ਠੀਕ ਲੱਗੇਗਾ। ਤੇ ਵੀਡੀਓ ਚੰਗੀ ਲੱਗਦੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਹੁਣ ਆਪਾਂ ਇਹਨੂੰ ਕਿਸੇ ਵੀ ਹਨਾ ਪੀਪੀ ਦੇ ਵਿੱਚ ਪਾ ਕੇ ਰੱਖ ਦਾਂਗੇ। ਤੇ ਜਿੰਨਾ ਟਾਈਮ ਲੰਬਾ ਤੁਸੀਂ ਚਾਹੇ ਇਹਨੂੰ 5 ਸਾਲ ਰੱਖ ਲਓ, 4 ਸਾਲ ਰੱਖ ਲਓ, ਇਹ ਬਿਲਕੁਲ ਕਾਲਾ ਨਹੀਂ ਹੁੰਦਾ ਹੈਗਾ। ਸਾਡੀ ਵੀਡੀਓ ਕਿੱਦਾਂ ਦੀ ਲੱਗੀ ਜ਼ਰੂਰ ਦੱਸਣਾ ਜੀ। ਸਤਿ ਸ਼੍ਰੀ ਅਕਾਲ।